ਅੱਜ ਨਗਰ ਨਿਗਮ ਹਾਊਸ ਦੀ ਫੇਰ ਮੀਟਿੰਗ ਸੀਗੀ, ਜਿਹਦੇ ਵਿੱਚ ਨਗਰ ਨਿਗਮ ਦੇ ਹਾਊਸ ਅਤੇ ਕਮਿਸ਼ਨਰ ਸਾਹਿਬ ਵੱਲੋਂ ਦੁਕਾਨਦਾਰਾਂ ਨੂੰ, ਬਠਿੰਡਾ ਸ਼ਹਿਰ ਦੇ ਦੁਕਾਨਦਾਰਾਂ ਨੂੰ ਬੜੇ ਫੁੱਲ ਪਾਏ ਗਏ ਹੈ। ਜਿਹੜੇ ਫੁੱਲ ਪਾਏ ਗਏ ਹੈ, ਉਹ ਤੁਸੀਂ ਸੁਣ ਲਓ ਇੱਕ ਵਾਰ ਆਪ ਉਹਨਾਂ ਦੀ ਆਪਦੇ ਮੂੰਹ ਤੋਂ ਜ਼ਬਾਨੀ ਕਮਿਸ਼ਨਰ ਸਾਹਿਬ ਦੇ।
ਉਹਨਾਂ ਤੋਂ ਵੀ ਕੋਈ ਇਨਕਮ ਲੈ ਸਕੀਏ ਈ ਵਹੀਕਲਸ ਤੋਂ, ਰੇਹੜੀਆਂ ਤੋਂ, ਜਿਹੜਾ ਰੇਹੜੀਆਂ ਨਾਰਮਲੀ ਸ਼ਾਪਕੀਪਰਸ, ਦੁਕਾਨਦਾਰ ਹਰ ਰੇਹੜੀ ਦਾ ਅਹ, ਕਾਫੀ ਪੰਜ ਤੋਂ ਦਸ ਹਜ਼ਾਰ ਸੁਣਨ ਚ ਆਇਆ ਅਹ, ਲੈਂਦੇ ਹੈ, ਜੇ ਰੇਹੜੀ ਉਹਦੀ ਦੁਕਾਨ ਦੇ ਅੱਗੇ ਅਹ, ਅਹ, ਖ- ਖੜੀ ਹੁੰਦੀ ਹੈ, ਵੇਅਰਐਜ਼ ਸਰਕਾਰ ਪੰਜਾਹ ਰੁਪਏ ਪੂਰੇ ਸਾਲ ਦਾ ਲੈਂਦੀ ਹੈ।
ਕਮਿਸ਼ਨਰ ਸਾਹਿਬ ਕਹਿੰਦੇ ਵੀ ਸੁਣਨ ਦੇ ਵਿੱਚ ਆਇਆ ਵੀ ਜਨਰਲ ਹਾਊਸ ਦੀ ਮੀਟਿੰਗ ਦੇ ਵਿੱਚ ਇਹ ਏਜੰਡਾ ਆਇਆ ਹੈਗਾ ਵੀ ਜਿਹੜੇ ਦੁਕਾਨਦਾਰ ਨਾਰਮਲੀ ਆਪਦੀ ਦੁਕਾਨ ਦੇ ਅੱਗੇ ਰੇਹੜੀ ਲਗਵਾਉਣ ਦਾ ਪੰਜ ਤੋਂ ਦਸ ਹਜ਼ਾਰ ਰੁਪਏ ਲੈਂਦੇ ਆ। ਇਹ ਇੱਕ ਤਾਂ ਸਿੱਧੇ ਤੌਰ ਤੇ ਸਾਰੇ ਦੁਕਾਨਦਾਰਾਂ ਦੇ ਉੱਤੇ ਇਲਜ਼ਾਮ ਲਗਾਇਆ ਹੈਗਾ ਪੰਜ ਤੋਂ ਦਸ ਹਜ਼ਾਰ ਰੁਪਏ ਲੈਣ ਦਾ। ਦੂਸਰਾ, ਇਹਨਾਂ ਨੇ ਆਪਦੀ ਨਾਕਾਮੀ ਵੀ ਸਾਬਤ ਕੀਤੀ ਹੈ। ਇਹਨਾਂ ਨੂੰ ਆਪਦੀਆਂ ਕੁਰਸੀਆਂ ਛੱਡ ਦੇਣੀਆਂ ਚਾਹੀਦੀਆਂ। ਜਿਹੜੇ ਮੇਅਰ ਹੈ, ਡਿਪਟੀ ਮੇਅਰ ਹੈ, ਸਾਡੇ ਜਿਹੜੇ ਕਮਿਸ਼ਨਰ ਸਾਹਿਬ ਹੈ, ਜੇ ਉਹਨਾਂ ਦੇ ਹੁੰਦੇ ਹੋਏ ਦੁਕਾਨਦਾਰ ਹਫਤਾ ਵਸੂਲੀ, ਮਹੀਨਾ ਵਸੂਲੀ ਕਰ ਰਹੇ ਹੈ ਆਪਦੀ ਦੁਕਾਨ ਦੇ ਅੱਗੇ ਰੇਹੜੀ ਲਗਾਉਣ ਦਾ, ਸੜਕ ਦੇ ਉੱਤੇ, ਨਗਰ ਨਿਗਮ ਦੀ ਸੜਕ ਦੇ ਉੱਤੇ ਰੇਹੜੀ ਲਗਾਉਣ ਦਾ ਜੇ ਕੋਈ ਦੁਕਾਨਦਾਰ ਪੰਜ ਤੋਂ ਦਸ ਹਜ਼ਾਰ ਰੁਪਏ ਮਹੀਨਾ ਲੈ ਰਹੇ ਹੈ, ਤਾਂ ਇਹਨਾਂ ਨੂੰ ਆਪਦੀਆਂ ਕੁਰਸੀਆਂ ਤੇ ਬੈਠਣ ਦਾ ਕੋਈ ਅਧਿਕਾਰ ਨਹੀਂ। ਐਡੀ ਵੱਡੀ ਗੱਲ ਇੱਕ ਸੀਨੀਅਰ ਅਧਿਕਾਰੀ ਵੱਲੋਂ ਕਹਿਣਾ ਕਿ ਦੁਕਾਨਦਾਰ ਜਿਹੜੇ ਹੈਗੇ ਆ, ਉਹ ਆਪਦੀ ਦੁਕਾਨ ਦੇ ਅੱਗੇ ਰੇਹੜੀਆਂ ਲਗਵਾਉਣ ਦੇ ਪੈਸੇ ਲੈ ਰਹੇ ਹੈ, ਤਾਂ ਤੁਹਾਨੂੰ ਆਪਦੀਆਂ ਕੁਰਸੀਆਂ ਛੱਡ ਦੇਣੀਆਂ ਚਾਹੀਦੀਆਂ। ਤੁਹਾਨੂੰ ਉਹ ਦੁਕਾਨਦਾਰਾਂ ਦੇ ਨਾਮ ਡਿਸਕਲੋਜ਼ ਕਰਨੇ ਚਾਹੀਦੇ ਹੈ। ਜੇ ਤੁਹਾਡੇ ਕੋਲ ਕੋਈ ਪ੍ਰੂਫ ਹੈ, ਕੋਈ ਸੀਸੀਟੀਵੀ ਵੀਡੀਓ ਦੀ ਫੁਟੇਜ ਹੈ, ਤੁਸੀਂ ਇਹਨਾਂ ਤੋਂ ਐਫੀਡੈਵਿਟ ਲਓ ਜਿਹੜੇ ਬੰਦੇ ਰੇਹੜੀਆਂ ਲਗਾਉਂਦੇ ਹੈਗੇ ਆ। ਇਹ ਜਿਹੜੇ ਰੇਹੜੀਆਂ ਲਗਾਉਂਦੇ ਆ, ਦੁਕਾਨਦਾਰ ਤਾਂ ਖੁਦ ਇਹਨਾਂ ਤੋਂ ਦੁਖੀ ਹੈ। ਤੁਹਾਨੂੰ ਕੰਪਲੇਂਟਾਂ ਕਰਦੇ, ਤੁਹਾਡੀ ਟੀਮ ਨੂੰ, ਤੁਹਾਡੀ ਤਹਿ ਬਜ਼ਾਰੀ ਦੀ ਟੀਮ ਆਉਂਦੀ ਹੈ ਫਾਰਮੈਲਿਟੀ ਕਰਨ ਵਾਸਤੇ। ਸਦਰ ਬਾਜ਼ਾਰ ਦੇ ਵਿੱਚ ਤੁਸੀਂ ਹੁਣ ਚਲੇ ਜਾਓ, ਅਸੀਂ ਵੀਡੀਓਜ਼ ਪਾ ਪਾ ਕੇ ਥੱਕ ਗਏ, ਤੁਹਾਨੂੰ ਕੰਪਲੇਂਟਾਂ ਲਿਖਤੀ ਦੇ ਦੇ ਕੇ ਥੱਕ ਗਏ ਕਿ ਉੱਥੇ ਜਿਹੜੀਆਂ ਰੇਹੜੀਆਂ ਹੈਗੀਆਂ, ਇੱਕ ਸਦਰ ਬਾਜ਼ਾਰ ਦੇ ਵਿੱਚ ਹੀ ਚਾਲੀ ਪੰਤਾਲੀ ਰੇਹੜੀਆਂ ਲੱਗਦੀਆਂ, ਪਾਰਕਿੰਗ ਵਾਸਤੇ ਵੀ ਉੱਥੇ ਥਾਂ ਨਹੀਂ ਰਹਿੰਦੀ। ਤੁਸੀਂ ਕਹਿ ਰਹੇ ਹੋ ਵੀ ਦੁਕਾਨਦਾਰ ਲਗਵਾਉਂਦੇ ਆ। ਫਿੱਟੇ ਲਾਹਨਤ ਹੈ ਤੁਹਾਡੇ, ਜਿਹੜੇ ਤੁਸੀਂ ਕੁਰਸੀਆਂ ਤੇ ਬੈਠੇ ਹੋ। ਬੜੀ ਹੈਰਾਨੀ ਹੋਈ ਤੁਹਾਡਾ ਇਹ ਇਸ ਤਰ੍ਹਾਂ ਦਾ ਬਿਆਨ ਸੁਣ ਕੇ ਵੀ ਤੁਹਾਡੀ ਨਗਰ ਨਿਗਮ ਦੀ ਸੜਕ ਇੱਕ ਦੁਕਾਨਦਾਰ ਵੇਚ ਰਿਹਾ, ਹਫਤਾ ਵਸੂਲੀ ਕਰ ਰਿਹਾ ਉਹ ਪੰਜ ਤੋਂ ਦਸ ਹਜ਼ਾਰ ਰੁਪਈਆ। ਤੁਸੀਂ ਕੁਰਸੀਆਂ ਤੇ ਬੈਠਣ ਦੇ ਕਾਬਿਲ ਨਹੀਂ ਹੋ। ਇਹਦਾ ਮਤਲਬ ਸਾਰੇ ਨਗਰ ਨਿਗਮ ਹਾਊਸ ਨੂੰ ਤੇ ਕਮਿਸ਼ਨਰ ਸਾਹਿਬ ਤੁਹਾਨੂੰ ਅਸੀਂ ਲੱਖ ਲੱਖ ਲਾਹਨਤਾਂ ਦਿੰਦੇ ਹਾਂ ਜੀ।